ਸੋਨਾਲਿਕਾ।
40 ਲੱਖ ਰੁਪਏ ਦਾ ਸਿਰਫ।
ਸਿਰਫ ਲੱਖ ਰੁਪਏ ਦਾ ਟਰੈਕਟਰ ਬਾਈ ਤੁਹਾਨੂੰ ਮਿਲ ਜੂ।
ਸਿਰਫ ਲੱਖ ਦਾ।
DI 740 ਵਾਲਾ, ਮਹਿੰਦਰਾ 575 DI ਭੂਮੀ ਪੁੱਤਰ।
2000 ਮਾਡਲ ਆ, ਪਾਵਰ ਸਟੀਅਰਿੰਗ, 2 ਲੱਖ ਰੁਪਏ ਮੰਗਦੇ ਆ, ਮਾਣ ਤਾਨ ਕਰ ਦਾਂਗੇ।
ਠੀਕ, 7549, 75 HP।
ਹਾਂ।
ਇਹ ਕਿੰਨੇ ਮਾਡਲ ਹੈ ਜੀ?
ਇਹ ਹੈਗਾ 16 ਮਾਡਲ।
16 ਮਾਡਲ ਹੈ, ਪੰਪ ਲੱਗਿਆ ਬਾਈ। ਕਿੰਨੇ ਕੁ ਦਾ ਬਣ ਜੂ ਜੀ ਇਹ? ਡਿਮਾਂਡ
4,75,000 ਰੁਪਏ ਡਿਮਾਂਡ ਕਰਦੇ ਆ, ਮੌਕੇ ਤੇ ਕਰ ਲਾਂਗੇ।
475 ਆ ਡਿਮਾਂਡ ਬਾਈ, ਬਾਕੀ ਮਾਣ ਤਾਨ। ਐਸਰ 241।
23 ਮਾਡਲ।
23 ਮਾਡਲ, 0 ਮੀਟਰ, ਨਵੇਂ ਟਾਇਰ, ਜਮਾ ਟਰੈਕਟਰ ਹੀ ਨਵਾਂ। ਇਹ ਕਿੰਨੇ ਦਾ ਬਣੂਗਾ ਜੀ?
ਕਰ ਲਾਂਗੇ ਆਪਾਂ ਇਹ 30 40 ਹਜ਼ਾਰ ਨਵੇਂ ਨਾਲੋਂ ਘੱਟ ਦੇ ਦਾਂਗੇ ਅਗਲਾ।
ਠੀਕ ਹੈ ਜੀ।
ਪਤਾ ਕਰਿਆ ਵੀ ਨਵੇਂ ਦਾ ਰੇਟ।
ਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮੇਰਿਆਂ ਨੂੰ। ਆਪਾਂ ਪਹੁੰਚੇ ਹਾਂ ਜੀ Punjab Tractor Sale Purchase ਤੇ। ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿੰਨੇ ਕੁ ਟਰੈਕਟਰ ਹੁੰਦੇ ਜੀ ਆਪਣੇ ਕੋਲੇ?
10 12 ਹੋਣਗੇ, 15।
ਠੀਕ ਹੈ ਜੀ।
ਹੂੰ ਹੂੰ
ਟਰੈਕਟਰ 4x4, 3 speed, 4 ਸਪੀਡ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ।
two wheel, ਸਾਰੇ ਪ੍ਰਕਾਰ ਦੇ, ਜੇ ਜਹੀ ਜੀ ਡਿਮਾਂਡ ਆ ਉਹ ਜੀ ਮਿਲ, ਸਾਰੇ ਪ੍ਰਕਾਰ ਦਾ ਸੌਦਾ, ਛੋਟੇ ਤੋਂ ਛੋਟਾ, ਵੱਡੇ।
ਠੀਕ ਹੈ ਜੀ। ਅੱਜ ਵੀਡੀਓ ਸਟਾਰਟ ਕਰਦੇ ਹਾਂ ਆਪਾਂ 4x4 ਤੋਂ।
19 ਮਾਡਲ ਹੈ,
855 4x4, 19 model. Tyre ਵਗੈਰਾ ਜੀ?
ਨਵੇਂ ਨਵੇਂ ਨਵੇਂ, ਮਗਰਲੇ ਰੇਡੀਅਲ ਟਾਇਰ ਨੇ।
ਨਵੇਂ ਟਾਇਰ ਵਗੈਰਾ। ਹਾਂਜੀ, ਠੀਕ ਹੈ ਜੀ। ਪੰਜਾਬ ਦਾ ਨੰਬਰ ਹੈ ਜੀ?
ਨੰਬਰ ਪੰਜਾਬ PB 19।
ਠੀਕ ਹੈ। ਕੀ ਡਿਮਾਂਡ ਹੈ ਜੀ ਇਹਦੀ?
ਇਹ ਦੇ ਦਾਂਗੇ, 7 ਲੱਖ ਰੁਪਈਆ ਮੰਗਦੇ ਆ, ਮੌਕੇ ਤੇ ਕਰ ਲਾਂਗੇ ਟੇਬਲ ਤੇ ਬਹਿ ਕੇ ਆਪਾਂ ਮੋੜ ਜਵਾਬ ਨਹੀਂ ਦਿੰਦੇ।
ਠੀਕ ਹੈ ਜੀ। ਅੱਗੇ ਆ ਗਿਆ ਜੀ ਪ੍ਰੀਤ।
75 49 ਇਹ।
7549, 75 HP।
ਹਾਂ,
ਇਹ ਕਿੰਨੇ ਮਾਡਲ ਹੈ ਜੀ?
ਇਹ ਹੈਗਾ 16 ਮਾਡਲ।
16 ਮਾਡਲ ਹੈ, ਪੰਪ ਲੱਗਿਆ ਬਾਈ। ਕਿੰਨੇ ਕੁ ਦਾ ਬਣ ਜੂ ਜੀ ਇਹ? ਡਿਮਾਂਡ
4,75,000 ਰੁਪਈਆ ਡਿਮਾਂਡ ਕਰਦੇ ਆ, ਮੌਕੇ ਤੇ ਕਰ ਲਾਂਗੇ।
475 ਆ ਡਿਮਾਂਡ ਬਾਈ, ਬਾਕੀ ਮਾਣ ਤਾਨ ਹੋ ਜਾਊਗਾ।
18 ਮਾਡਲ 855,
ਹਾਂਜੀ,
ਮਾਨਸਾ ਦਾ ਨੰਬਰ ਆਪਣਾ ਲੋਕਲ।
ਠੀਕ ਹੈ ਜੀ। ਇਹਦੀ ਕੀ ਡਿਮਾਂਡ ਹੈ ਜੀ?
ਇਹ 5.5 ਲੱਖ ਰੁਪਈਆ ਡਿਮਾਂਡ ਕਰਦੇ ਆ।
ਠੀਕ ਹੈ ਜੀ। ਅੱਗੇ ਫੇਰ ਆ ਗਈ ਜੀ 855।
12 ਮਾਡਲ 855, 4,40,000, ਕਿਰਲੋਸਕਰ ਇੰਜਨ, ਥੋੜਾ ਬੰਪਰ ਲੱਗਿਆ।
ਠੀਕ ਹੈ ਜੀ। ਅੱਗੇ ਫੋਰਡ 3630।
3630 ਫੋਰਡ।
ਠੀਕ ਹੈ ਜੀ।
ਇਹ ਪਾਵਰ ਕਰਿਆ ਹੋਇਆ, ਸਾਰਾ ਸਮਾਨ ਲੱਗਿਆ ਹੋਇਆ, ਫੋਰਡ ਦੇ ਮਾਰਕਿਆਂ ਵਾਲਾ ਟਰੈਕਟਰ ਪੂਰਾ ਵਧੀਆ।
ਠੀਕ ਹੈ। ਹਾਂਜੀ, ਠੀਕ ਹੈ ਜੀ। ਇਹ ਕਿੰਨੇ ਕੁ ਦਾ ਜੀ?
2000 ਮਾਡਲ ਹੈ।
ਹਾਂਜੀ, 2000, 2.5 ਲੱਖ ਚ ਲੈ ਜਾਓ ਜੀ।
ਇਹ 2.5 ਲੱਖ ਰੁਪਏ ਦਾ ਦੇ ਦਾਂਗੇ।
ਸਾਹਮਣੇ ਸੋਨਾਲਿਕਾ DI 750 PB 31, 19 model, changer ਵਾਲਾ ਆ ਗਿਆ ਜੀ ਇਹ।
19 model, 3 speed,
Full top model, 3 speed. ਇਹ ਡਿਮਾਂਡ ਜੀ 5.25 ਦਾ ਬਈ ਉਹ ਮਿਲ ਜੂਗਾ।
5.25 ਲੱਖ ਰੁਪਏ ਦਾ ਦੇ ਦਾਂਗੇ। ਇਹ 11 ਮਾਡਲ 50 ਵਾਲਾ ਸੋਨਾਲੀਕਾ।
ਅੱਗੇ 11 ਮਾਡਲ 750 ਵਾਲਾ ਆ ਗਿਆ ਜੀ। ਇਹ ਵੀ ਪਾਵਰ ਸਟੀਅਰਿੰਗ ਚ ਆ ਗਿਆ ਜੀ। ਟਾਇਰ ਬਿਲਕੁਲ ਨਵੇਂ ਆ ਬਈ ਟਰੈਕਟਰ ਦੇ। ਤੇ ਪੰਜਾਬ ਨੰਬਰ ਹੈ ਜੀ ਇਹ?
ਹਾਂ ਹਾਂ, ਮਾਨਸਾ।
ਠੀਕ ਹੈ ਜੀ, ਮਾਨਸਾ ਦਾ ਨੰਬਰ ਹੈ। ਇਹਦੀ ਡਿਮਾਂਡ ਪਾਉਂਦੀ
ਇਹ 3 ਲੱਖ ਤੇ 40 ਹਜ਼ਾਰ ਦਾ ਦੇ ਦਾਂਗੇ।
3,40,000 ਦਾ ਮਿਲ ਜੂ ਬਈ। ਅੱਗੇ ਸੋਨਾਲਿਕਾ DI 35 ਵਾਲਾ ਆ ਗਿਆ, 2.5 ਲੱਖ ਦਾ ਇਹ ਲੈ ਜਾਓ।
2.5 ਲੱਖ ਰੁਪਏ ਦਾ।
ਟਾਇਰ ਪਿਆ 90 ਪੈਸੇ।
ਹਾਂ,
ਅੱਗੇ ਆ ਗਿਆ ਸੋਨਾਲਿਕਾ DI 750 ਦਾ।
6 ਮਾਡਲ ਹੈ, 2,40,000 ਦਾ ਦੇ ਦਾਂਗੇ ਬਸ ਸਿਰਫ।
ਠੀਕ ਹੈ ਜੀ, ਸੇਮ ਮਾਡਲ, ਸਿਰਫ 2,40,000, ਬਠਿੰਡੇ ਦਾ ਨੰਬਰ ਆ।
ਹਾਂਜੀ, 22 ਮਾਡਲ 2,40,000 ਦਾ ਦੇ ਦਾਂਗੇ।
ਐਸਰ ਆ ਗਿਆ ਸਾਹਮਣੇ ਜੀ, 2,40,000 ਦਾ 22 ਮਾਡਲ ਆ।
ਹਾਂਜੀ,
ਸਾਹਮਣੇ ਆ ਗਿਆ ਜੀ ਸੋਨਾਲਿਕਾ,
40 ਲੱਖ ਰੁਪਏ ਦਾ ਸਿਰਫ,
ਸਿਰਫ ਲੱਖ ਰੁਪਏ ਦਾ ਟਰੈਕਟਰ ਬਈ ਤੁਹਾਨੂੰ ਮਿਲ ਜੂ DI 740 ਵਾਲਾ।
ਸਿਰਫ ਲੱਖ ਦਾ।
ਇਹ ਟਰੈਕਟਰ ਬਹੁਤ ਘੱਟ ਮਿਲਦੇ ਆ। ਸਾਹਮਣੇ ਆ ਗਿਆ ਜੀ ਸਵਰਾਜ 855।
2002 ਮਾਡਲ, 2,40,000 ਦੀ ਇਹ ਦੇ ਦਾਂਗੇ।
2002 ਮਾਡਲ, ਸਿਰਫ 2,40,000 ਦਾ ਲੈ ਜਾਓ ਬਾਈ। GST ਘਟਣ ਕਰਕੇ ਬਾਈ ਨੇ ਫੁੱਲ ਡਿਸਕਾਊਂਟ ਕਰਤਾ।
ਨਾ ਨਾ, GST ਨਵੇਂ ਚ ਤਾਂ ਕਾਹਦਾ GST ਘਟੀ ਆ। ਜੋ ਆਪਣੇ ਰੇਟ ਆਪਾਂ ਸਹੀ ਦੱਸਦੇ ਆ।
ਠੀਕ ਹੈ ਜੀ। ਠੀਕ ਹੈ ਜੀ, ਰੇਟ ਕਰਤੇ ਸੀ।
ਆਪਾਂ ਨੂੰ ਕੋਈ GST ਨਾਲ ਵਾਧਾ ਘਾਟੇ ਵਾਲਾ ਨਹੀਂ ਆਪਾਂ ਜੋ ਦੀਵਾਲੀ ਦੀ ਲਾ ਲਾ, ਦੀਵਾਲੀ ਦੇ ਕਹਦੇ ਹਾਂ।
ਦੀਵਾਲੀ ਕਹਿ ਦਈਏ, ਦੀਵਾਲੀ ਆਫਰ ਕਰਤਾ। ਅੱਗੇ ਆ ਗਿਆ ਜੀ ਮਹਿੰਦਰਾ 575 DI ਭੂਮੀ ਪੁੱਤਰ।
2000 ਮਾਡਲ ਆ, ਪਾਵਰ ਸਟੀਅਰਿੰਗ, 2 ਲੱਖ ਰੁਪਇਆ ਮੰਗਦੇ ਆ, ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ।
ਪਲੱਸ ਵਾਲਾ 55 HP, Holland 3630।
ਹਾਂਜੀ, ਠੀਕ ਹੈ ਜੀ। ਇਹ ਬਈ ਕਿੰਨੇ ਮਾਡਲ ਆ?
ਇਹ 10 ਮਾਡਲ ਆ।
10 ਮਾਡਲ ਆ, ਟਾਇਰ ਨਵੇਂ ਆ ਬਈ।
ਹੂੰ ਹੂੰ ਹੂੰ
3 ਸਪੀਡ ਆ ਜੀ। ਕਿੰਨੇ ਦਾ ਜੀ ਇਹ?
ਇਹ ਦੇ ਦਾਂਗੇ 440 ਦਾ।
440 ਦਾ। ਅੱਗੇ ਆ ਗਿਆ ਜੀ ਐਸਰ 241, 23 ਮਾਡਲ, 0 ਮੀਟਰ, ਨਵੇਂ ਟਾਇਰ, ਜਮਾ ਟਰੈਕਟਰ ਹੀ ਨਵਾਂ।
23 ਮਾਡਲ।
ਇਹ ਕਿੰਨੇ ਦਾ ਬਣੂਗਾ ਜੀ?
ਕਰ ਲਾਂਗੇ ਆਪਾਂ ਇਹ 30-40 ਹਜ਼ਾਰ ਨਵੇਂ ਨਾਲੋਂ ਘੱਟ ਦੇ ਦਾਂਗੇ, ਅਗਲਾ ਪਤਾ ਕਰਿਆ ਵੇ ਨਵੇਂ ਦਾ ਰੇਟ, ਟਰੈਕਟਰ ਨਵਾਂ ਦਾ।
ਠੀਕ ਹੈ ਜੀ, ਠੀਕ ਹੈ ਜੀ। ਅੱਗੇ ਆ ਗਿਆ ਸੋਨਾਲੀਕਾ ਜੀ। ਇਹ ਕਿੰਨੇ ਮਾਡਲ ਹੈ ਜੀ?
ਇਹ 8 ਮਾਡਲ ਹੈ, 30 ਤੱਕ ਪਾਸਿੰਗ ਹੈ, 2,25,000 ਦੀ ਦੇ ਦਾਂਗੇ ਅੱਜ ਤਾਂ।
8 ਮਾਡਲ,
ਜੇ ਟਾਇਰ ਟੂਰ ਪਾਤੇ ਤਾਂ ਫੇਰ ਵੱਖਰੀ ਗੱਲ ਹੈ, ਜਿਵੇਂ ਖੜਾ।
ਸਿਰਫ 2,25,000। ਜਿਵੇਂ ਖੜਾ ਹੈਗਾ ਇਹਦੇ ਹਿਸਾਬ ਨਾਲ ਬਈ ਇੰਨਾ ਰੇਟ ਆ, ਜੇ ਟਾਇਰ ਟੂਰ ਵਧਾ ਤੇ ਤਾਂ ਫਿਰ ਰੇਟ ਵੀ ਵਧ ਜੂਗਾ।
ਹਾਂ, ਆ ਇੱਕ ਆਪਣੇ ਕੋਲੇ ਬੁਲਟ ਖੜਾ ਯਾਰ, ਇਹ ਵੀ ਵੇਚਣਾ ਬੱਬੂ, ਮਾਰੀ ਯਾਰ ਧਿਆਨ।
ਬੁਲਟ ਵੀ, ਬੁਲਟ ਤੇ ਵੀ ਮਰਵਾ ਦੇ ਬਈ ਨਿਗਾਹ। ਕਿੰਨੇ ਮਾਡਲ ਹੈ ਜੀ ਇਹ?
ਇਹ 17 ਮਾਡਲ ਹੈ,
17 ਮਾਡਲ ਆ, ਪੰਜਾਬ ਦਾ ਨੰਬਰ ਆ।
2 ਲੱਖ ਰੁਪਈਆ ਮੰਗਦੇ ਆ।
2 ਲੱਖ ਮੰਗਦੇ ਹੋ।
ਇਹ ਸੌ ਨਹੀਂ, 19 ਮਾਡਲ ਹੈ, ਕਾਰਬੋਰੇਟਰ ਵਾਲਾ 19 ਮਾਡਲ ਆ।
ਅੱਛਾ, ਠੀਕ ਹੈ ਜੀ। 19 ਮਾਡਲ ਆ, 19 ਮਾਡਲ ਹੈ। ਕੰਡੀਸ਼ਨ ਦਾ ਪੂਰਾ ਸਾਫ ਪਿਆ, ਧੋਤਾ ਧਾਤਾ ਨਹੀਂ ਇਹਦਾ ਹਜੇ।
ਬਸ ਇਹ ਫਿਰ ਚਲਾ ਚਲੂ ਲੈਣੇ ਨੇ ਇਹਨੂੰ।
ਠੀਕ ਹੈ ਜੀ।
ਹੂੰ ਹੂੰ
ਬਾਕੀ ਬਾਈ ਕੋਈ ਮਰਜ਼ੀ ਟਰੈਕਟਰ ਖਰੀਦਣਾ ਤੁਸੀਂ, ਬੁਲਟ ਖਰੀਦਣਾ, ਕੰਟੈਕਟ ਕਰ ਲਿਓ, ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ। ਤੇ ਲੋਨ ਵਗੈਰਾ ਬਾਈ, ਲੋਨ ਵਗੈਰਾ ਵੀ ਹੋ ਜਾਊਗਾ।
ਹੋ ਜੂ, ਲੋਨ ਵੀ ਕਰਵਾ ਦੇ। ਹਾਂ ਹਾਂ, ਕਰਵਾ ਦਾਂਗੇ।
ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। ਧੰਨਵਾਦ।
ਧੰਨਵਾਦ।